ਅੱਜ ਅੰਬੇਡਕਰ ਸੈਨਾ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਵਾਰ ਫਿਰ ਖੇਡ ਕਲਚਰ ਨੂੰ punjab 'ਚ ਪ੍ਰਫੁੱਲਿਤ ਕਰਨ ਅਤੇ ਸੂਬੇ ਦੇ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ punjab ਦੀਆਂ ਸੀਜ਼ਨ 3 ਦੀ ਸ਼ੁਰੂਆਤ ਕੀਤੀ ਗਈ। ਖੇਡਾਂ ਵਤਨ punjab ਦੀਆਂ 2024 ਸੀਜ਼ਨ 3 ਦੇ ਬਲਾਕ ਪੱਧਰੀ ਮੁਕਾਬਲਿਆਂ ਵਿੱਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕਸ, ਵਾਲੀਬਾਲ, ਸਮੈਸ਼ਿੰਗ ਤੇ ਸ਼ੂਟਿੰਗ ਮੁਕਾਬਲੇ ਕਰਵਾਏ ਜਾ ਰਹੇ ਹਨ।
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਖੇਡਾਂ ਪ੍ਰਤੀ punjab ਸਰਕਾਰ ਜਿਹੜੀ ਹੈ, ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਇਹਨਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਨੌਕਰੀਆਂ, ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ।
ਖੇਡਾਂ ਵਤਨ punjab ਦੀਆਂ ਸੀਜ਼ਨ 3 ਵਿੱਚ ਇਸ ਵਾਰ ਕੁੱਲ 37 ਵੱਖ-ਵੱਖ ਖੇਡਾਂ ਸ਼ਾਮਿਲ ਕੀਤੀਆਂ ਗਈਆਂ ਹਨ। ਇੰਨਾ ਹੀ ਨਹੀਂ, ਇਸ ਵਾਰ ਜੇਤੂ ਖਿਡਾਰੀਆਂ ਲਈ 9 ਕਰੋੜ ਰੁਪਏ ਤੋਂ ਵੱਧ ਨਕਦੀ ਇਨਾਮੀ ਰਾਸ਼ੀ ਹੋਵੇਗੀ।
Punjab ਦੁਆਬਾ ਸਪੋਰਟਸ ਕਲੱਬ ਵੱਲੋਂ ਪੰਜਵਾਂ ਟੂਰਨਾਮੈਂਟ, ਸੈਵਨ ਸਾਈਡ ਟੂਰਨਾਮੈਂਟ ਜਿਹੜਾ ਉਹ ਕਰਵਾਇਆ ਜਾ ਰਿਹਾ ਔਰ ਇਹ ਟੂਰਨਾਮੈਂਟ ਹਰ ਸਾਲ ਅੰਬੇਡਕਰ ਸੈਨਾ ਵੱਲੋਂ, ਸਾਡੇ ਇਹਨਾਂ ਵੱਲੋਂ ਕਰਵਾਇਆ ਜਾਂਦਾ। ਔਰ ਮੈਂ ਬਹੁਤ ਮੁਬਾਰਕਬਾਦ ਦਿੰਦਾ ਕੁਲਵੰਤ ਭੁੱਲੋ ਜੀ ਪ੍ਰਧਾਨ ਤੇ ਉਹਨਾਂ ਦੇ ਤਮਾਮ ਸਾਥੀਆਂ ਨੂੰ, ਜਿਨ੍ਹਾਂ ਦਾ ਬਹੁਤ ਵੱਡਾ ਤੇ ਵਿਲੱਖਣ ਪ੍ਰਯਾਸ ਹੈ ਔਰ ਉਹਨਾਂ ਦੇ ਪ੍ਰਯਾਸ ਸਦਕਾ ਇਹ ਸਭ ਕੁਝ ਮੁਮਕਿਨ ਹੋਇਆ ਹੈ। ਔਰ ਮੈਂ ਸਮਝਦਾ ਕਿ ਇਹ ਜੋ ਫੁੱਟਬਾਲ ਲੀਗ ਕਰਵਾਈ ਜਾ ਰਹੀ ਹੈ, ਇਹ ਸਾਡੇ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਭਰਦੀ ਹੈ। ਔਰ ਬੱਚਿਆਂ ਦੇ ਲਈ ਅੱਜ ਮੈਂ ਦੇਖਿਆ ਕਿ ਪਹਿਲੇ ਤੋਂ ਲੈ ਕੇ ਪੰਜਵੇਂ ਟੂਰਨਾਮੈਂਟ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਔਰ ਇਸ ਦੇ ਲਈ ਬਹੁਤ ਵਧਾਈ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਸ ਦੇ ਵਿੱਚ ਸਮਾਜ ਦਾ ਹਰ ਜਿਹੜਾ ਵਰਗ ਹੈ, ਉਹ ਹਰ ਵਰਗ ਜਿਹੜਾ ਇਸ ਦੇ ਵਿੱਚ ਉਸ ਦੀ ਸ਼ਮੂਲੀਅਤ ਹੈ। ਔਰ ਸਾਡੇ ਮਹਾਪੁਰਸ਼ ਬਾਬਾ ਜੀ ਬਾਬਾ ਕੇਵਲ ਜੀ ਉਚੇਚੇ ਤੌਰ ਤੇ, ਉਹਨਾਂ ਦੇ ਸਾਰੇ ਸਾਥੀ ਅੱਜ ਉਚੇਚੇ ਤੌਰ ਤੇ ਹੋਰ ਮਹਾਪੁਰਸ਼ ਵੀ ਪਹੁੰਚ ਰਹੇ ਹੈ। ਸੋ ਮਹਾਪੁਰਸ਼ਾਂ ਦਾ ਵੀ ਆਸ਼ੀਰਵਾਦ ਹੈ। ਸੋ ਅੱਜ ਦੇ ਇਸ ਦਿਹਾੜੇ ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਸ ਤਰ੍ਹਾਂ ਦੇ ਜਿਹੜੇ ਸਪੋਰਟਸ ਟੂਰਨਾਮੈਂਟ ਹੁੰਦੇ ਰਹਿਣ ਤਾਂ ਕਿ ਸਾਡੇ ਬੱਚੇ ਜਿਹੜੇ ਉਹ ਮਜ਼ਬੂਤ ਰਹਿਣ ਔਰ ਨਸ਼ਿਆਂ ਤੋਂ ਦੂਰ ਰਹਿਣ।
ਇਹ ਬਾਹੋਵਾਲ ਦੀ ਧਰਤੀ ਤੇ ਖੇਲ ਜਗਤ ਦਾ ਫੁੱਟਬਾਲ ਦਾ ਟੂਰਨਾਮੈਂਟ ਹੋ ਰਿਹਾ ਹੈ।
ਇਹ ਸਮੁੱਚੇ ਨੌਜਵਾਨ ਵਰਗ ਲਈ ਇੱਕ ਪ੍ਰੇਰਣਾ ਦਾ ਸਰੋਤ ਹੈ, ਜਿੱਥੇ ਕਿ ਅੱਜ punjab ਦਾ ਨੌਜਵਾਨ ਜਿਹੜਾ ਨਸ਼ੇ ਵਿੱਚ ਗੁਲਤਾਨ ਹੋ ਰਿਹਾ ਹੈ, ਉੱਥੇ ਆ ਵੀ ਨੌਜਵਾਨ ਮਾਵਾਂ ਦੇ ਜਣੇ ਹੋਏ ਪੁੱਤ ਨੇ ਜਿਹੜੇ ਨਸ਼ਿਆਂ ਤੋਂ ਦੂਰ ਰਹਿ ਕੇ ਖੇਡ ਜਗਤ ਨੂੰ ਪ੍ਰਫੁੱਲਤ ਕਰਦੇ ਨੇ।
ਔਰ ਬਹੁਤ ਹੋਰ ਠੀਕ ਇੱਥੇ ਨਹੀਂ ਮੈਂ ਤੁਸੀਂ ਦੱਸੋ।
ਤੇ ਦੂਜੀ ਗੱਲ ਹੈ, ਇਸ ਟੂਰਨਾਮੈਂਟ ਦੀ ਇੱਕ ਵਿਲੱਖਣ ਗੱਲ ਇਹ ਹੈ ਕਿ ਇੱਥੇ ਸਾਡੀਆਂ ਬੱਚੀਆਂ ਨੂੰ, ਸਾਡੀਆਂ ਲੜਕੀਆਂ ਨੂੰ ਵੀ ਇੱਥੇ ਪਹਿਲ ਕਦਮੀ ਨਾਲ ਭਾਗੀਦਾਰੀ ਹਿੱਸੇਦਾਰੀ ਦਿੱਤੀ ਜਾ ਰਹੀ ਹੈ। ਇੱਥੇ ਕੋਈ ਕਹਿੰਦਾ ਕੁੜੀਆਂ ਤਾਂ ਕੁੜੀਆਂ ਤਾਂ ਚਿੜੀਆਂ ਨੇ, ਉਹਨਾਂ ਦਾ ਕੀ ਹੈ, ਪਰ ਆਹ ਜਿਹੜਾ ਵਾਹੋਲ ਦੀ ਧਰਤੀ ਦੇ ਖੇਡ ਮੈਦਾਨ ਵਿੱਚ ਖੇਡੇ ਜਾ ਰਹੇ ਮੇਰੇ ਸਮਾਜ ਦੀਆਂ ਸਾਡੀਆਂ ਧੀਆਂ ਬੱਚੀਆਂ ਆਪਣੇ ਜੌਹਰ ਦਿਖਾ ਰਹੀਆਂ ਨੇ, ਫੁੱਟਬਾਲ ਦੇ ਮੈਚ ਨਾਲ ਜਿੱਦੋ ਜਹਾਨ ਆਪਣੇ ਪ੍ਰਾਣਾਂ ਨਾਲ ਖੇਡ ਰਹੀਆਂ ਨੇ। ਇੱਥੋਂ ਪਤਾ ਲੱਗਦਾ ਇਹ ਕੁੜੀਆਂ ਚਿੜੀਆਂ ਨਹੀਂ, ਇਹ ਕੁੜੀਆਂ, ਇਹ ਸਾਡੀਆਂ ਬੱਚੀਆਂ, ਇਹ ਸਾਡੇ ਸਰੋ ਜ਼ਮੀਨ ਦੀ ਰੀੜ੍ਹ ਦੀ ਹੱਡੀ ਨੇ। ਸੋ ਅੱਜ ਦੇ ਇਸ ਅੰਬੇਡਕਰ ਸੈਨਾ ਵੱਲੋਂ ਕਰਵਾਏ ਜਾ ਰਹੇ ਫੁੱਟਬਾਲ ਮੈਚ ਦੀ ਸਾਰਿਆਂ ਨੂੰ ਵਧਾਈ ਹੋਵੇ ਔਰ ਨੌਜਵਾਨਾਂ ਨੂੰ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਇਸ ਮਾਧਿਅਮ ਤੋਂ ਕਿ ਚਿੱਟੇ ਕਾਲੇ ਪੀਲੇ ਨਸ਼ੇ ਕਰਨੇ ਛੱਡੋ। ਆਹ ਵੇਖੋ, ਇਹ ਵੀ ਤੁਹਾਡੇ ਵਰਗੇ ਨੌਜਵਾਨ ਨੇ ਜਿਹੜੇ ਨਸ਼ਿਆਂ ਤੋਂ ਦੂਰ ਰਹਿ ਕੇ ਖੇਲ ਜਗਤ ਨੂੰ ਪ੍ਰਫੁੱਲਤ ਕਰਦੇ ਹੋਏ ਆਪਣੀ ਜਾਨ ਵੀ ਤੰਦਰੁਸਤ ਰੱਖਦੇ ਨੇ, ਮਾਪਿਆਂ ਨੂੰ ਵੀ ਖੁਸ਼ ਕਰਦੇ ਨੇ ਤੇ ਜਿੱਥੇ ਸਿਆਸਤ ਦੇ ਖਿੱਤੇ ਨੂੰ ਵੀ ਖੁਸ਼ ਕਰਦੇ ਨੇ। ਸੋ ਅੱਜ ਸਾਡੇ ਵੱਡੇ ਵੀਰ ਡਾਕਟਰ ਰਾਜਕੁਮਾਰ ਜੀ ਜੋ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਦਾ ਫਰਜ਼ੰਦ ਡਾਕਟਰ ਸਾਹਿਬ ਉਹ ਵੀ ਨਾਲ ਆਏ ਨੇ ਉਚੇਚੇ ਤੌਰ ਤੇ ਅਸ਼ੀਰਵਾਦ ਦੇਣ ਲਈ। ਮੈਂ ਸਮਝਦਾ ਕਿ ਇਸ ਮੈਚ ਨੂੰ ਚਾਰ ਚੰਦ ਲਾਉਣ ਲਈ ਆਏ ਨੇ ਸਾਡੇ ਵੱਡੇ ਵੀਰ ਡਾਕਟਰ ਰਾਜਕੁਮਾਰ ਜੀ ਦਾ ਜਿੱਥੇ ਆਉਣ ਤੇ ਜਿਉਂ ਆਇਆਂ ਧੰਨਵਾਦ ਹੈ ਔਰ ਜਿਹੜੇ ਇਸ ਮਾਧਿਅਮ ਦਰਸ਼ਕ ਵੇਖ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿਹੜਾ ਅੰਬੇਡਕਰ ਸੈਨਾ punjab ਦੇ ਵੱਲੋਂ ਨਿਰੰਤਰ ਜਿਹੜਾ ਸਮਾਜਿਕ ਤੇ ਧਾਰਮਿਕ ਕੰਮਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਅਤੇ ਨੌਜਵਾਨਾਂ ਦੇ ਵਿੱਚ ਖੇਡਾਂ ਪ੍ਰਤੀ ਉਤਸ਼ਾਹ ਪੈਦਾ ਕਰਨ ਦੇ ਲਈ ਇਹ ਅੰਬੇਡਕਰ ਸੈਨਾ punjab ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਜਿਹੜਾ ਪੰਜਵਾਂ ਵਿਸ਼ਾਲ ਨਾਈਟ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਜੇਤੂ ਟੀਮਾਂ ਨੂੰ ਵੱਡੇ ਇਨਾਮ ਦੇ ਕੇ ਸਨਮਾਨਿਤ ਕੀਤਾ ਜਾਵੇਗਾ, ਜਿਸ ਦੇ ਵਿੱਚ ਲੜਕੀਆਂ ਦੇ ਜਲੰਧਰ ਦੇ ਕਲੱਬ ਜਿਹੜੇ ਭਾਗ ਲੈ ਰਹੇ ਨੇ, ਬੱਚਿਆਂ ਦੀਆਂ ਟੀਮਾਂ ਨੂੰ ਜਿਹੜਾ ਆਏ ਹੋਏ ਜਿਹੜੇ ਹੈਗੇ ਮੁੱਖ ਮਹਿਮਾਨ ਆ ਉਹਨਾਂ ਦੁਆਰਾ ਇਨਾਮ ਦਿੱਤਾ ਜਾਵੇਗਾ। ਔਰ ਇਸ ਟੂਰਨਾਮੈਂਟ ਦਾ ਮੁੱਖ ਮਕਸਦ ਇਹੀ ਆ, ਨੌਜਵਾਨਾਂ ਨੂੰ ਉਦੇਸ਼ ਆ ਸਾਰਿਆਂ ਨੂੰ ਵੀ ਨਸ਼ਿਆਂ ਤੋਂ ਰਹਿਤ ਹੋ ਕੇ ਖੇਡਾਂ ਵੱਲ ਪ੍ਰੇਰਿਤ ਹੋ ਕੇ ਇੱਕ ਚੰਗੀ ਜ਼ਿੰਦਗੀ ਜੀ ਕੇ ਆਪਾਂ ਦੇਸ਼ ਤੇ punjab ਦਾ ਜਿਹੜਾ ਨਾਮ ਉੱਚਾ ਕਰ ਸਕੀਏ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।